ਨਾਲ ਨੰਬਰਦਾਰ ਸਾਹਿਬ ਹੈ ਸਰਪੰਚ ਸਾਹਿਬ ਜੋ ਗਰਜੀਤ ਕੌਰ ਜੀ ਇਹਨਾਂ ਦਾ ਇਹਨੂੰ ਡੇਰਾ ਕਹਿੰਦੇ ਇਸ ਤਰ੍ਹਾਂ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ ਜੀ ਤੇ ਇਹਦੀ ਸੰਗਰੇ ਦੀ ਜਿਹੜੀ ਹੈਗੀ ਆ ਜਿਹੜੀ ਇਸ ਏਰੀਆ ਦੀ ਸਾਰੀ ਆਬਾਦੀ ਜਿਹੜੀ ਹੈਗੀ ਆ ਸਾਰੇ ਪਿੰਡਾਂ ਦੀ ਮਿਲਾ ਕੇ 996 ਹੈ ਤੇ ਸੰਗਰੇ ਦੀ 200 ਹਾਂਜੀ 205 205 ਹੈ ਸੋ ਸਾਰੇ ਲੋਕ ਡੇਰੇਆਂ ਵਿੱਚ ਹੀ ਰਹਿੰਦੇ ਇੱਥੇ ਔਰ ਤੁਸੀਂ ਦੇਖ ਰਹੇ ਹੋ ਵੀ ਸਾਰੇ ਡੇਰੇ ਜਿਹੜੇ ਹੈਗੇ ਆ ਇਸ ਤਰ੍ਹਾਂ ਚਾਰੋਂ ਪਾਸੇ ਪਾਣੀ ਨਾਲ ਘਿਰੇ ਹੋਏ ਆ ਦੂਰ ਦੂਰ ਤੱਕ ਔਰ ਇਹਦੇ ਨਾਲ ਹੀ ਸਾਡਾ ਜਿਹੜਾ ਬੇਸ ਕੈਂਪ ਹੈਗਾ ਜਿੱਥੋਂ ਅਸੀਂ ਬੋਟ ਲੈ ਕੇ ਆਏ ਆ ਉੱਥੇ ਸਾਡੀ ਐਂਬੂਲੈਂਸ ਖੜੀ ਆ ਜੀ 24 ਘੰਟੇ ਖੜੀ ਆ ਉੱਥੇ ਔਰ ਸਾਡਾ ਬੈਕਅਪ ਹਸਪੀਟਲ ਵੀ ਆ ਔਰ ਸੁਲਤਾਨਪੁਰ ਲੋਧੀ ਮੈਂ ਜਾ ਕੇ ਆਇਆ ਉਹਦੇ ਵਿੱਚ ਸਾਡੇ ਕੋਲੇ ਸਾਰੀ ਐਮਰਜੈਂਸੀ ਔਰ ਜਿਹੜੇ ਡੈਂਗੀ ਦੇ ਵਾਸਤੇ ਵੀ ਔਰ ਜਿਹੜਾ ਆਪਣਾ ਦਾਰਿਆ ਵਾਸਤੇ ਵੀ ਜਿਹੜੀਆਂ ਵੀ ਬਿਮਾਰੀਆਂ ਹੁੰਦੀਆਂ ਜਸ ਕਿ ਡਿਜ਼ੀਜ਼ਸ ਹੋ ਗਿਆ ਉਹਨਾਂ ਦੀਆਂ ਦਵਾਈਆਂ ਵੀ ਹੈ ਸਾਰੇ ਬੈਡਸ ਵੀ ਹੈ ਵਾਰਡਸ ਵੀ ਹੈ ਔਰ ਡਾਕਟਰਸ ਵੀ ਹੈ ਸਟਾਫ ਅਸੀਂ ਪੂਰਾ ਲਗਾ ਰੱਖਿਆ ਔਰ ਜਿਵੇਂ ਮੁੱਖ ਮੰਤਰੀ ਸਾਹਿਬ ਦੀ ਸਾਡੇ ਦੀਆਂ ਆਦਤਾਂ ਹੈਗੀਆਂ ਕਿ ਆਪਣੇ ਸਾਰੇ ਅਸੀਂ ਲੋਕਾਂ ਦੇ ਵਿੱਚ ਅਸੀਂ ਲੋਕਾਂ ਦੇ ਵਿੱਚੋਂ ਆ ਜੀ ਲੋਕਾਂ ਵਰਗੇ ਆ ਮੈਂ ਤਾਂ ਹਮੇਸ਼ਾ ਸ਼ੁਰੂ ਤੋਂ ਮੇਰਾ ਸੀਗਾ ਜੀ ਇਹ ਮਤਲਬ ਥੋੜਾ ਜਿਹਾ ਛੁਕਾ ਸੀ ਇਸ ਪਾਸੇ ਉਹ 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ ਉਹ ਬਹੁਤ ਸੀ ਬਹੁਤ ਹੀ ਮੈਂ ਕਹੂੰਗਾ ਉਸ ਤੋਂ ਵੀ ਜ਼ਿਆਦਾ ਬੁਰੇ ਸੀ ਮੈਂ ਉਸ ਵੇਲੇ ਵੀ ਆਇਆ ਸੀ ਉਸ ਵੇਲੇ ਮੈਂ ਡਾਕਟਰ ਇੱਕ ਬਤੌਰ ਮੈਡੀਕਲ ਆਫਸਰ ਸੇਵਾ ਕਰਦਾ ਹੁੰਦਾ ਸੀ ਕੌਲੀ ਦੇ ਵਿੱਚ ਤੇ ਮੈਂ 2023 ਦੇ ਵਿੱਚ ਵੀ ਜਦੋਂ ਹੜਾ ਆਇਆ ਉਦੋਂ ਵੀ ਆਇਆ ਇੱਥੇ ਉਦੋਂ ਮੈਂ ਬਤੌਰ ਮਿਨਿਸਟਰੀ ਆਇਆ ਸੀਗਾ ਤੇ ਹੁਣ ਵੀ ਅਸੀਂ ਸਾਰੀਆਂ ਟਹਾਣੀਆਂ ਦੇ ਲੋਕਾਂ ਦੇ ਨਾਲ ਸਾਰਿਆਂ ਦੇ ਨੰਬਰ ਆ ਸਾਡੇ ਕੋਲੇ ਸਾਡੇ ਨਾਲ ਸਾਡੇ ਸਿਵਲ ਸਰਜਨ ਸਾਹਿਬ ਹੈ ਐਸਐਮਓ ਆ ਔਰ ਸਾਰੇ ਜਿਹੜੇ ਆਪਣੀ ਬਹੁਤ ਤੰਦ ਹੀ ਨਾਲ ਲੋਕਾਂ ਦੀ ਸੇਵਾ ਭਾਵਨਾ ਕੰਮ ਕਰ ਰਹੇ ਆ ਔਰ ਸਾਰੇ ਲੋਕਾਂ ਨੂੰ ਨੰਬਰ ਦਿੱਤੇ ਹੋਏ ਆ ਸਾਡੇ ਕੋਲ ਐਮਰਜੈਂਸੀ ਬੋਟ ਹੈ ਔਰ ਖਾਸ ਕਰਕੇ ਜਿਹੜੇ ਵੀ ਅਸੀਂ ਬੋਟ ਐਂਬੂਲੈਂਸ ਅਰੇਂਜ ਕੀਤੀਆਂ ਜਿਹੜੀਆਂ ਮੋਟਰਾਈਜ਼ਡ ਆ ਔਰ ਜਿਹੜੀਆਂ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਸਾਰਿਆਂ ਦਾ ਚੈੱਕਅਪ ਕਰਕੇ ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆ ਤੋਂ ਤੱਕ ਥੋੜੀ ਡਿਲੀਵਰੀ ਨਹੀਂ ਹੁੰਦੀ ਸਾਡੀ ਪੂਰੇ ਟੇਕ ਕੇਅਰ ਕਰਾਂਗੇ ਬਟ ਜਦੋਂ ਵੀ ਜਿਹੜਾ ਵੀ ਜਦੋਂ ਜਾਣਾ ਚਾਹੁੰਦਾ 24 ਘੰਟੇ ਸਾਡੀਆਂ ਸਰਵਿਸਸਾਂ ਉਹਨਾਂ ਵਾਸਤੇ ਅਵੇਲੇਬਲ ਹੈ ਜੀ ਸਾਡਾ ਇਹ ਫਰਜ਼ ਵੀ ਆ ਔਰ ਸਾਡਾ ਤਰਮ ਵੀ ਆ ਔਰ ਅਸੀਂ ਇਹਦਾ ਪੰਕਾ ਵੀ ਜਿਹੜੇ ਸਾਰੇ ਜਿੰਨੇ ਮੰਤਰੀ ਸਾਰੇ ਜਾ ਕੇ ਆਪਣੀ ਆਪਣੀ ਰਿਪੋਰਟ ਦਿੰਦੇ ਆ ਮੈਂ ਵੀ ਦੇਊਂਗਾ ਜੋ ਮੈਨੂੰ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬ ਨੇ ਦੱਸਿਆ ਸੱਜਣ ਜੀ ਨੇ ਦੱਸਿਆ ਸਾਡੇ ਬਲੌਕ ਪ੍ਰਧਾਨ ਨੇ ਹੋਰ ਸੇਵਲ ਸੱਜਣ ਸਾਹਿਬ ਨੇ ਡਿਪਟੀ ਕਮਿਸ਼ਨਰ ਨੇ ਤੇ ਅਸੀਂ ਆਪਸੇ ਬੈਠ ਕੇ ਸਲਾਹ ਕਰਕੇ ਇਹਦਾ ਮਸਲੇ ਦਾ ਪੱਕਾ ਹੱਲ ਕਰਦੇ ਵੀ ਜਿਹੜੀ ਆਪ ਬਿਆਸ ਤੇ ਉਹਨਾਂ ਦੀ ਪੈਂਦੀ ਥੋੜਾ ਜਿਆਦਾ ਰਹੋ ਜਿਆਦਾ ਬਿਆਸਾ ਦੀ ਮਾਰ ਪੈਂਦੀ ਹੈ ਇੱਥੇ ਦੂਜੇ ਪਾਸੇ ਸਤਲੋ ਜਾਂ ਕੇ ਇਹ ਫਿਰ ਹਰੀਕੇ ਪੱਤਨ ਜਾ ਕੇ ਇਕੱਠੇ ਹੁੰਦੇ ਆ ਵੀ ਉਹਨਾਂ ਦੀ ਦਰਵਾਮਾਂ ਦੀ ਜਿਹੜੀ ਕੈਪੈਸਿਟੀ ਆ ਉਹ ਚਾਹੇ ਸਰਕਾਰ ਨੂੰ ਜ਼ਮੀਨ ਇਨਕੁਆਇਰ ਕਰਨੀ ਪਵੇ ਉਹਦੀ ਆਪਾਂ ਕੈਪੈਸਿਟੀ ਵਧਾ ਦਈਏ ਤਾਂ ਕਿ ਬਾਰ-ਬਾਰ ਜਿਹੜੇ ਹੜ੍ਹੇ ਅੰਡਾ ਆਣੇ ਬੋਲੋ ਇਹ ਵੀ ਪੱਕਾ ਬੰਦੋਬਸਤ ਵੀ ਕਰਾਂਗੇ ਜੀ ਕੀ ਸਥਿਤੀ ਆ ਔਰ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ ਦੇਖੋ ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਬਲਵੀਰ ਸਿੰਘ ਦੀ ਸਿੱਚੇਵਾਲ ਸਾਡਾ ਨਾਂ ਦੋਨਾਂ ਦਾ ਇੱਕੋ ਹੀ ਆ ਜੀ ਸੱਜਨ ਸਿੰਘ ਜੀ ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸਰਜਨ ਐਸ ਐਮਓ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ ਡਿਪਟੀ ਕਮਿਸ਼ਨਰ ਐਸ ਐਸਪੀ ਵੀ ਮੇਰੇ ਨਾਲ ਸੀਗੇ ਕੱਲ ਅਸੀਂ ਪਹਿਲਾਂ ਕਪੂਰਥੜ੍ਹ ਤੋਂ ਸ਼ੁਰੂ ਕੀਤਾ ਮੇਰਾ ਜਿਹੜਾ ਕੰਮ ਆ ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਆ ਕਿ ਜਿਹੜੇ ਸਾਰੇ ਹਸਤਾਲਾਂ ਚ ਉਹਨਾਂ ਤੇ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ ਬਿਲਕੁਲ ਸਾਡੇ ਕੋਲੇ ਡੈਂਗੀ ਦੇ ਬਾੜ ਵੀ ਤਿਆਰ ਹੈ ਡਾਇਰੀਆ ਦੇ ਬਾੜ ਵੀ ਤਿਆਰ ਹੈ ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ ਦਵਾਈਆਂ ਪੂਰੀਆਂ ਹੈਗੀਆਂ ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਰਡ ਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਲਾ ਕੇ ਕੱਲੇ-ਕੱਲੇ ਘਰ ਗਏ ਸੀਗੇ ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ 'ਚ ਆਏ ਔਰ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘਰ ਤਾਂ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਇਆ ਇੱਥੇ ਇਹ ਕੁਦਰਤ ਦੀ ਮਿਹਰ ਹੈ ਜੀ ਇਹ ਕੁਦਰਤ ਦੀ ਮਿਹਰ ਹੈ ਲੇਕਿਨ ਹਾਂ ਇੱਕੋ ਜਨਰੇਟਰ ਦੇ ਉੱਤੇ 나ਗ ਦੇਵਤਾ ਬ ਸੋ ਥੋੜਾ ਜਿਸ ਕੰਨੇ ਰਹਿਣ ਦੀ ਲੋੜ ਆ ਉਹ ਵੀ ਵਿਚਾਰਾ ਮੀਂਹ ਦਾ ਮਾਰਿਆ ਉਹ ਵੀ ਹੱਡ ਦਾ ਮਾਰਿਆ ਹੋਇਆ ਆ ਸੀ ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ ਪਿੱਛੇ ਸਾਡਾ 베ਸ ਹਸਪੀਟਲ ਹੈ ਸਾਰੀਆਂ ਦਵਾਈਆਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ ਜਿੰਨੇ ਮਤਲਬ ਡਾਕਟਰ ਸਟਾਫ ਦਵਾਈਆਂ ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ ਲਗਾਤਾਰ ਸਾਡੀਆਂ ਐਂਬੂਲੈਂਸ ਇੱਥੇ ਦੋ ਖੜੀਆਂ ਹੋਈਆਂ ਜੀ ਇੱਥੇ ਵੀ ਅਸੀਂ ਇੱਕ ਬੇਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਇਸ ਤੋਂ ਸਵਾਇਆ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕੀਟ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਉਹ ਸਾਰੇ ਫੀਲਡ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਰਡ ਭਰੀ ਖੜੀ ਆ ਜਿਹੜੀ ਖਾਲਵੀ ਲੋਕਾਂ ਦੇ ਕੱਲੇ-ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ ਕੋ ਸਾਰੇ ਲੋਕ ਡੇਰਿਆਂ 'ਚ ਰਹਿੰਦੇ ਆ ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸੰਗਰਾ ਪਿੰਡ ਦੀ ਮੈਂ ਨੰਬਰਦਾਰ ਦੇ ਸਰਪੰਚ ਦੇ ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ ਹੈ ਕੁਲਦੀਪ ਸਿੰਘ ਕੁਲਦੀਪ ਸਿੰਘ ਜੀ ਨੰਬਰਦਾਰ ਗੁਰਜੀਤ ਸਰਪੰਚ ਆ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਆ ਹੁਣ ਇੱਥੇ ਸਾਡੇ ਨਾਲ ਹੀ ਆ ਜਾਓ ਉਹਨਾਂ ਦੇ ਘਰੇ ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ ਡੇਰੇ 'ਚ ਬੈਠੇ ਹੋਏ ਆ ਚਾਰੇ ਪਾਸੇ ਪਾਣੀ ਆ ਫਸਲ ਮਰ ਗਈ ਆ ਅਸੀਂ ਬਹੁਤ ਜ਼ੋਰ ਲਾ ਲਿਆ ਜੀ ਅਸੀਂ ਤਾਂ ਦਵਾਈ ਦੇਣ ਆਏ ਕਹਿੰਦੇ ਨਾ ਜੀ ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਭਲੋ ਜੋ ਲੋਕਾਂ ਦੇ ਵਿੱਚ ਮੈਂ ਤਾਂ ਹੈਰਾਨ ਰਹਿ ਗਿਆ ਜੀ ਬਾਕੀ ਸੰਗਤ ਵੀ ਬਹੁਤ ਸੇਵਾ ਕਰਦੀ ਆ ਅਚਾਰ ਲੈ ਕੇ ਆ ਰਹੀ ਆ ਜੀ ਮੇਸ਼ੀਆਂ ਵਾਸਤੇ ਚਾਰਾ ਲੈ ਕੇ ਆ ਰਹੀ ਆ ਔਰ ਜਦੋਂ 88 ਦੇ ਹੜ ਆਏ ਸੀਗੇ ਉਦੋਂ ਮੈਂ ਆਇਆ ਸੀਗਾ ਜੀ ਮੈਂ ਇੱਕ ਡਾਕਟਰ ਸੀ ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ 85 'ਚ ਮੇਰੀ ਸਰਵਿਸ ਸੀ ਉਸ ਬਾਅਦ ਚ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ ਬੀਜਾਂ ਦੇ ਅਨਾਜ ਦੇ ਜੋ ਜੋ ਉਹਨਾਂ ਨੇ ਕਿਹਾ ਸੀ ਕਪੜਾ ਲੈ ਤਾਂ ਉਸਲੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਇਹ ਹੈ ਦੁੱਖ ਦੀ ਘੜੀ ਆ ਜੇ ਆਪਾਂ ਇਸ ਵळे ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸ ਵळे ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਉਂਦੇ ਆ ਜਿਹੜੇ ਡੇਰਿਆਂ ਦੇ ਵਿੱਚ ਜਿੱਥੇ ਚਾਰੇ ਪਾਸੇ ਪਾਣੀ ਆ ਔਰ ਡੇਰਿਆਂ ਸਾਡੇ ਲੋਕ ਫਸੇ ਹੋਏ ਉਹਨਾਂ ਦੇ ਮवेशੀ ਆ ਉਹਨਾਂ ਦੀ ਰੋਜ਼ੀ ਰੋਟੀ ਬਾਰੇ ਔਰ ਇਸ ਤੋਂ ਸਵਾਇ ਸਾਡੇ ਮੁੱਖ ਮੰਤਰੀ ਸਾਹਿਬ ਦੂਰ ਅੰਦੇਸ਼ੀ ਆ ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਹੋ ਜਾ ਕੇ ਰਿਪੋਰਟ ਲੈ ਕੇ ਆਓ ਮੈਨੂੰ ਦੱਸੋ ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਹੈ ਜੀ ਤਾਂ ਕਿ ਜਿਹੜਾ ਜਿਹੜਾ ਦਰਾ ਹੈ ਉਹਦੀ ਕਪੈਸਿਟੀ ਵਧਾਈ ਜਾਵੇ ਉਹ ਕਿੱਦਾਂ ਵਧਾਈ ਜਾਵੇ ਉਹ ਗੋਇਲ ਸਾਹਿਬ ਦਾ ਫੀਲਡ ਹੈ ਉਹ ਕਰ ਰਿਹਾ ਜੀ ਮੈਂ ਦਵਾਈਆਂ ਦਾ ਕਰ ਰਿਹਾ ਕੋਈ ਨਿਵੇਸ਼ਾਂ ਦੀ ਖਰਾਕ ਦਾ ਕਰ ਰਿਹਾ ਸੋ ਸਾਰੇ ਨੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਦਾਖਲ ਗਾਨੀ ਦੇ ਕਿੰਨੇ ਪੇਸ਼ੈਂਟਸ ਜਿਹੜੇ ਫੀਲ ਹੈ ਗਾਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜਲਾ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ ਹੈਗੀਆਂ 7-8 ਲੇਡਿਸ ਹੈਗੀਆਂ ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1.5 ਮਹੀਨਾ ਪਿਆ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋ ਤੇ ਤੁਸੀਂ ਇੱਕ ਮੁਰਥ ਲੈ ਆ ਜੋ ਅਸੀਂ ਲੰਗਰ ਪਾਣੇ ਵੀ ਸ਼ਕਾਵਾਂਗੇ ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ ਇਹ ਸਾਡੇ ਕਿੰਨੇ ਪੇਸ਼ੈਂਟਸ ਜਿਹੜੇ ਐਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ ਅਜੇ ਠੀਕ ਹੈ ਜਦੋਂ ਪਾਣੀ ਰਸੀਡ ਕਰੇਗਾ ਸ਼ਾਇਦ ਉਸਲੇ ਹੋਣਗੇ ਆਸ ਵਿੱਚ ਕੋਈ ਜ਼ਿਆਦਾ ਲੋਕ ਮਾਰ ਨਹੀਂ ਸਾਡਾ ਜਿਹੜਾ ਬੇਸ ਕੈਂਪ ਹੈ ਉੱਥੇ 50 ਕੁ ਮਰੀਜ਼ ਆ ਰਹੇ ਆ ਆ ਇੱਥੇ ਸਾਡੀ ਐਂਬੂਲੈਂਸ ਖੜੀ ਹੈ ਇੱਥੋਂ ਵੀ ਜਿਹੜਾ ਕੋਈ ਬੰਦਾ ਖੁਸਾ ਖਾਂਸੀ ਆ ਕੋਈ ਸਿਰ ਦਰਦ ਦਾ ਬੁਖਾਰ ਆ ਆਮ ਬਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੇ ਦੇ ਰਹੇ ਆ ਇੱ ਜਿਹੜੀ ਰੈਪਿਡ ਰਿਸਪੌਂਸ ਟੀਮ ਆ ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ ਨੇ ਨੱਚ ਮੜੀਆਂ ਨਰਸਸ ਤੇ ਦੂਜੇ ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਗੱਲ ਕਰਦਾ ਵੀ ਅਸਲੇ ਸਵਾ 300 ਦੇ ਕਰੀਬ ਲੱਗਿਆ ਹੋਈਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਆ ਉਹ ਸਵਾ 400 450 ਦੇ ਕਰੀਬ ਹੈ ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿੰਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ORS ਹੈ ਇਹ ਜਿਹੜਾ ਇਮੀਡੀਏਟਲੀ ਪੇਸ਼ ਹੋਣਾ ਚਾਹੀਦਾ ਜੇ ਬਾਈਚਾਂਸ ਟੱਟੀਆਂ ਓਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ ਚ ਲੋਕਾਂ ਨੂੰ ਜਿਹੜੀ ਕੋ ਪੜ੍ਹੀ ਲਿਖੀ 10ਵੀਂ ਪਾਸ ਕੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਪੀਣ ਲਈ ਪਾਣੀ ਜਿਹੜਾ ਜਲ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪਿਓ ਪਾਣੀ ਤੋਂ ਜਾਨੀ ਪੀਣਾ ਤੁਸੀਂ ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜੰਨਾ ਮਰਜ਼ੀ ਲੈ ਲਓ ਲੇਕਿਨ ਪਾਣੀ ਬੋਤਲਾਂ ਦਾ ਵੀ ਉਹ ਜਿੰਨੀਦਰ ਹਫ਼ਤਾ 10 ਦਿਨ ਜਿੰਨੀਦਰ ਸਾਰਾ ਠੀਕ ਨਹੀਂ ਹੋ ਜਾਂਦਾ ਟੈਸਟ ਸਤਲੁਜ ਦੇ ਬਿਆਸ ਦੀ ਸਥਿਤੀ ਕੀ ਹੈ ਜੀ ਔਰ ਸਤਲੁਜ ਜਿਹੜਾ ਵਾ ਉਸ ਹੁਣੇ ਨਕਾਇਜ਼ ਦੇਖੋ ਇੱਥੇ ਇਹ ਬਿਆਸਾ ਦੀ ਆਪਾਂ ਗੱਲ ਕਰੀਏ ਇੱਥੇ ਪਾਣੀ ਵਧਿਆ ਨਹੀਂ ਆ ਤਿੰਨ ਚਾਰ ਦਿਨ ਤੋਂ ਉਮੀਦ ਕਰਦੇ ਆ ਵਾ ਗੁਰੂ ਕਿਰਪਾ ਬਣਾਈ ਰੱਖੇ ਘਟ ਰਿਹਾ ਪਾਣੀ ਠੀਕ ਹੈ ਜੀ ਅੱਗੇ ਨਾਲੋਂ ਘਟ ਹੀ ਰਿਹਾ ਹੈਗਾ ਹੁਣ ਇੱਥੇ ਬੋਰਡ ਚੱਲਣੀ ਵੀ ਥੋੜੀ ਜਿਹੀ ਔਖੀ ਹੋ ਗਈ ਆ ਤੇ ਜੇ ਇਹੀ ਹਾਲਾਤ ਰਹੇ ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਂਦਾ ਪੰਜਾਬ 'ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ ਪਿੱਛੋਂ ਪੌਂਕ ਟਾਈਮ ਤੋਂ ਪਾਣੀ ਛੱਡਦੇ ਆ ਉਹਦੇ ਕਰਕੇ ਆਂਦੇ ਆ ਜੇ ਉੱਥੇ ਕੋਈ ਜ਼ਿਆਦਾ ਬਹੁਤ